ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਅੱਜ ਸਾਡਾ 150 ਦਿਨ ਦਾ ਚੈਲੰਜ ਕੰਪਲੀਟ ਹੁੰਦਾ ਹੈ ਜੀ। ਤੇ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ 101 ਪੇਚਾਂ ਵਾਲੀ ਦਸਤਾਰ ਜੀ। ਵਧੀਆ ਲੱਗੇ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਇਹ ਸਾਡੀ 8 ਮੀਟਰ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਦਸਤਾਰ ਹੈ ਜੀ। ਇਹਨੂੰ ਸਿੰਗਲ ਦਸਤਾਰ ਨੂੰ ਇਸ ਤਰੀਕੇ ਨਾਲ ਗਿੱਲਾ ਕਰਕੇ ਤਿੰਨ ਉਂਗਲਾਂ ਦੇ ਗੈਪ ਨਾਲ ਅਸੀਂ ਪੇਚ ਬਣਾ ਲੈਣੇ ਨੇ। 10 ਲੜ ਬਣਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਗਿੱਲਾਂਗੇ। ਦੂਜੇ ਪਾਸੇ ਵੀ ਇਸੇ ਤਰੀਕੇ ਨਾਲ ਕਰਕੇ ਹੱਥ ਫੇਰਨ ਤੋਂ ਬਾਅਦ ਚੋਂ ਅਸੀਂ ਇੱਕ ਇੱਕ ਪੱਲੇ ਨੂੰ ਬਣਾਉਂਦੇ ਜਾਵਾਂਗੇ ਤੇ ਪੂਣੀ ਕਰ ਲਵਾਂਗੇ ਇਸ ਢੰਗ ਨਾਲ। ਪੂਣੀ ਤੋਂ ਲੈ ਕੇ ਬੇਸ ਤੱਕ ਸਾਰੀ ਵੀਡੀਓ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਸਿਰ ਦੇ ਵਿਚਕਾਰ ਜੂੜਾ ਸਾਹਿਬ ਨੂੰ ਕਰਨ ਤੋਂ ਬਾਅਦ ਚੋਂ ਕੰਘਾ ਸਾਹਿਬ ਨੂੰ ਰੱਖ ਕੇ ਇਸ ਤਰੀਕੇ ਨਾਲ ਐਕਸਟਰਾ ਬੇਸ ਰੱਖਦੇ ਹੋਏ ਪੰਨੇ ਨੂੰ ਸਜਾ ਲੈਣਾ ਹੈ। ਉਸ ਮਾਲਕ ਦਾ ਨਾਮ ਲੈ ਕੇ ਪਹਿਲੇ ਲੜ ਨੂੰ ਇਸ ਜਗ੍ਹਾ ਤੇ ਦੇ ਕੇ ਪਹਿਲੇ ਲੜ ਤੋਂ 10 ਲੜ ਬਣਾਵਾਂਗੇ। ਚੰਗੀ ਤਰ੍ਹਾਂ ਸਲਾਈ ਨਾਲ ਇੱਕ ਇੱਕ ਕਰਕੇ ਪੇਚਾਂ ਨੂੰ ਸਾਫ਼ ਕਰਦੇ ਜਾਵਾਂਗੇ। ਪੇਚਾਂ ਨੂੰ ਇੱਕੋ ਜਗ੍ਹਾ ਤੇ ਰੱਖਾਂਗੇ ਤੇ ਆਰਾਮ ਨਾਲ ਸਾਰੇ ਪੇਚਾਂ ਨੂੰ ਤੁਸੀਂ ਕੱਢਣਾ ਹੈ ਬਾਹਰ ਨੂੰ। ਇਹ ਸਾਡੀ ਗੁਰਮੁਖੀ ਦਸਤਾਰ ਹੈ ਤੇ ਸੁੱਚੀ ਦਸਤਾਰ ਹੈ, ਇਸ ਲਈ ਕੋਈ ਵੀ ਪੱਲਾ ਅਸੀਂ ਮੂੰਹ ਦੇ ਵਿੱਚ ਵੀ ਨਹੀਂ ਫੜਨਾ ਹੈਗਾ। ਸਾਰੇ ਲੜ ਅਸੀਂ ਇੱਕ ਦੇ 10 ਲੜ ਬਣਾਉਂਦੇ ਹੋਏ ਇਸ ਤਰੀਕੇ ਨਾਲ ਪਿੱਛੇ ਤੱਕ ਸਾਫ਼ ਕਰਦੇ ਹੋਏ ਲਗਾਵਾਂਗੇ। ਦਸਤਾਰ ਨੂੰ ਟਾਈਟ ਸਜਾਣਾ ਹੈ ਤੇ ਖਿੱਚ ਖਿੱਚ ਕੇ ਸਾਰੇ ਪੱਲਿਆਂ ਨੂੰ ਲਗਾਉਣਾ ਹੈ। ਪਿੱਛੇ ਤੱਕ ਸਾਰੇ ਲੜ ਸਾਫ਼ ਕਰਨੇ ਨੇ ਤੇ ਦਸਤਾਰ ਸਾਡੀ ਗੋਲ ਸ਼ੇਪ 'ਚ ਹੋਵੇ। ਇਸ ਦਸਤਾਰ ਦੇ ਟੋਟਲ 11 ਪੇਚ ਆਉਣਗੇ। ਪਹਿਲੇ 10 ਲੜਾਂ ਦੇ ਅਸੀਂ 10-10 ਲੜ ਬਣਾਵਾਂਗੇ ਤੇ ਅਖੀਰਲੇ ਪੇਚ ਦਾ ਇੱਕੋ ਪੇਚ ਬਣਾਉਣਾ ਹੈ। ਤੇ ਚੰਗੀ ਤਰ੍ਹਾਂ ਪੇਚ ਨੂੰ ਸਾਫ਼ ਕਰਕੇ ਇਸ ਜਗ੍ਹਾ ਤੇ ਅੰਦਰ ਕਰ ਦੇਵਾਂਗੇ ਤੇ ਦੂਜੇ ਸ਼ੀਸ਼ੇ ਦੇ ਕੇ ਦਸਤਾਰ ਦੇ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਸਫਾਈ ਕਰਾਂਗੇ ਜੀ। ਇਹਦੇ ਨਾਲ ਹੀ 101 ਪੇਚਾਂ ਵਾਲੀ ਦਸਤਾਰ ਸਜ ਚੁੱਕੀ ਹੋਈ ਹੈ ਜੀ। ਸਾਡਾ 150 ਦਿਨ ਦਾ ਚੈਲੰਜ ਵੀ ਕੰਪਲੀਟ ਹੁੰਦਾ ਹੈ, ਜਿਹਦੇ ਵਿੱਚ ਅਸੀਂ ਤੁਹਾਨੂੰ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲਾ ਸਾਹਿਬ, ਗੁਰਮੁਖੀ ਦਸਤਾਰਾਂ ਜਾਂ ਤੁੱਲੇ ਵਾਲੀਆਂ ਦਸਤਾਰਾਂ ਜਾਂ ਪੰਜਾਬੀ ਸੈਲੀਬ੍ਰਿਟੀ ਜਾਂ ਸਿੰਗਰਾਂ ਵਰਗੀਆਂ ਦਸਤਾਰਾਂ ਸਜਾ ਕੇ ਦਿਖਾਈਆਂ ਨੇ। ਤੇ ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਪੂਣੀ ਤੋਂ ਲੈ ਕੇ ਦਸਤਾਰ ਤੱਕ ਸਾਰੀ ਵੀਡੀਓ YouTube ਤੇ ਜਾ ਕੇ ਵੀ ਦੇਖ ਸਕਦੇ ਹੋ ਤੇ ਇਹੋ ਜਿਹੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।